ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ Punjab news bulletin. Punjab news bulletin ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀ ਸਭ ਤੋਂ ਅਹਿਮ ਖਬਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਮੀਤ ਹੇਅਰ, ਬਲਜਿੰਦਰ ਕੌਰ, ਜੈ ਸਿੰਘ ਰੋੜੀ ਸਣੇ aam aadmi party ਦੇ ਲਗਭਗ ਇੱਕ ਦਰਜਨ ਆਗੂਆਂ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਇਹਨਾਂ ਸਾਰਿਆਂ ਖਿਲਾਫ ਚੰਡੀਗੜ੍ਹ 'ਚ ਸਾਲ ਦੋ ਹਜ਼ਾਰ ਵੀਹ ਅਤੇ ਇੱਕੀ 'ਚ ਪਹਿਲਾਂ ਪੰਜਾਬ 'ਚ ਬਿਜਲੀ ਦੀਆਂ ਦਰਾਂ ਨੂੰ ਵਧਾਏ ਜਾਣ ਅਤੇ ਫਿਰ ਬਾਅਦ 'ਚ ਲਖੀਮਪੁਰ ਖੀਰੀ ਮਾਮਲੇ 'ਚ ਦਿੱਤੇ ਗਏ ਧਰਨਿਆਂ ਨੂੰ ਲੈ ਕੇ ਦਰਜ ਦੋਵੇਂ F I R high court ਨੇ ਰੱਦ ਕਰ ਦਿੱਤੀਆਂ ਨੇ। ਉਹਨਾਂ ਨੇ ਹਾਈ ਕੋਰਟ ਨੂੰ ਦੋਵੇਂ ਐਫ ਆਈ ਆਰਾਂ ਰੱਦ ਕਰਨ ਦੀ ਬੇਨਤੀ ਕੀਤੀ ਸੀ। ਫਿਰ ਹਾਈ ਕੋਰਟ ਨੇ ਉਹਨਾਂ ਵਿਰੁੱਧ ਦਰਜ ਐਫ ਆਈ ਆਰ ਤੇ ਕਿਸੇ ਵੀ ਕਾਰਵਾਈ ਤੇ ਰੋਕ ਲਗਾ ਦਿੱਤੀ ਹੈ। ਅੱਜ ਹਾਈ ਕੋਰਟ ਨੇ ਉਹਨਾਂ ਦੀਆਂ ਪਟੀਸ਼ਨਾਂ ਤੇ ਆਪਣਾ ਫੈਸਲਾ ਸੁਣਾਇਆ ਹੈ। ਉਹਨਾਂ ਵਿਰੁੱਧ ਦਰਜ ਦੋਵੇਂ ਐਫ ਆਈ ਆਰ ਰੱਦ ਕਰਕੇ ਉਹਨਾਂ ਨੂੰ ਮਹੱਤਵਪੂਰਨ ਰਾਹਤ ਦਿੱਤੀ ਹੈ। ਅੱਜ ਹਾਈ ਕੋਰਟ ਤੋਂ ਰਾਹਤ ਹਾਸਲ ਕਰਨ ਵਾਲਿਆਂ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਪਾਲ ਸਿੰਘ ਚੀਮਾ, ਮਾਸਟਰ ਬਲਦੇਵ ਸਿੰਘ, ਬਲਜਿੰਦਰ ਕੌਰ, ਮੀਤ ਹੇਅਰ, ਅਮਨ ਅਰੋੜਾ, ਮਨਜੀਤ ਸਿੰਘ ਬਿਲਾਸਪੁਰੀ, ਨਰਿੰਦਰ ਸਿੰਘ ਸ਼ੇਰਗਿੱਲ, ਜੈ ਸਿੰਘ ਰੋੜੀ, ਸਰਬਜੀਤ ਕੌਰ ਮਾਣੂਕੇ ਖਿਲਾਫ ਜਨਵਰੀ ਦੋ ਹਜ਼ਾਰ ਵੀਹ 'ਚ ਦਰਜ ਐਫ ਆਈ ਆਰ ਸ਼ਾਮਲ ਹੈ। ਅਕਤੂਬਰ ਦੋ ਹਜ਼ਾਰ ਇੱਕੀ 'ਚ ਕੀਤੇ ਗਏ ਧਰਨੇ ਨੂੰ ਲੈ ਕੇ ਅਮਨ ਅਰੋੜਾ, ਜਰਨੈਲ ਸਿੰਘ, ਜੈ ਕ੍ਰਿਸ਼ਨ ਰੋੜੀ, ਅਨਮੋਲ ਗਗਨਮਾਨ, ਕੁਲਵੰਤ ਸਿੰਘ ਪੰਡੋਰੀ ਅਤੇ ਮਨਜੀਤ ਸਿੰਘ ਬਿਲਾਸਪੁਰੀ ਵਿਰੁੱਧ ਦਰਜ ਐਫ ਆਈ ਆਰ ਵੀ ਰੱਦ ਕਰ ਦਿੱਤੀ ਗਈ ਹੈ। ਅਗਲੀ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਸ਼੍ਰੋਮਣੀ akali dal ਤੇ ਗੁਆਚੀ ਹੋਈ ਸਿਆਸੀ ਜ਼ਮੀਨ ਲੱਭਣ ਲਈ ਗੈਂਗਸਟਰਾਂ ਦਾ ਸਹਾਰਾ ਲੈਣ ਦੇ ਇਲਜ਼ਾਮ ਲਗਾਏ ਨੇ। ਅੰਮ੍ਰਿਤਸਰ 'ਚ aam aadmi party ਦੇ ਮੁੱਖ ਬੁਲਾਰੇ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੀ ਮੌਜੂਦਾ ਸਿਆਸੀ ਸਥਿਤੀ ਅਤੇ ਗੈਂਗਸਟਰਵਾਦ ਦੇ ਮਾਮਲੇ ਤੇ ਵੱਡੇ ਬਿਆਨ ਦਿੱਤੇ ਗਏ ਨੇ। ਇਸ ਦੌਰਾਨ ਕੁਲਦੀਪ ਧਾਲੀਵਾਲ ਨੇ akali dal ਤੇ ਸਿੱਧਾ ਨਿਸ਼ਾਨਾ ਸਾਧਦੇ ਹੋਏ ਇਲਜ਼ਾਮ ਲਗਾਏ ਨੇ ਕਿ ਉਹ ਆਪਣੀ ਖਤਮ ਹੋ ਚੁੱਕੀ ਸਿਆਸੀ ਜ਼ਮੀਨ ਮੁੜ ਹਾਸਲ ਕਰਨ ਲਈ ਗੈਂਗਸਟਰਾਂ ਦੀ ਮਦਦ ਲੈ ਰਹੇ ਨੇ। ਕੁਲਦੀਪ ਧਾਲੀਵਾਲ ਨੇ ਕਿਹਾ ਕਿ ਹਾਲ ਹੀ 'ਚ ਗੈਂਗਸਟਰ ਦੀ ਪਤਨੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਨੂੰ ਲੈ ਕੇ akali dal ਵੱਲੋਂ ਬੇਵਜ੍ਹਾ ਰੌਲਾ ਖੜ੍ਹਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ akali dal ਉਸ ਨੂੰ ਸਿਰਫ ਇੱਕ ਫੌਜੀ ਦੀ ਧੀ ਵਜੋਂ ਪੇਸ਼ ਕਰ ਰਿਹਾ ਹੈ, ਪਰ ਇਹ ਨਹੀਂ ਦੱਸ ਰਿਹਾ ਕਿ ਉਹ ਇੱਕ ਨਾਮੀ ਗੈਂਗਸਟਰ ਦੀ ਪਤਨੀ ਵੀ ਹੈ, ਜੋ ਤਰਨਤਾਰਨ ਚੋਣਾਂ ਦੌਰਾਨ ਲੋਕਾਂ ਨੂੰ ਡਰਾ ਧਮਕਾ ਕੇ ਵੋਟਾਂ ਲਈ ਦਬਾਅ ਬਣਾਉਣ 'ਚ ਸ਼ਾਮਲ ਸੀ।
ਉਹਨਾਂ ਦਾਅਵਾ ਕੀਤਾ ਹੈ ਕਿ ਉਹਨਾਂ ਕੋਲ ਇਸ ਗੈਂਗਸਟਰ ਖਿਲਾਫ ਸਾਲ ਦੋ ਹਜ਼ਾਰ ਤੇਈ ਤੋਂ ਸਾਲ ਦੋ ਹਜ਼ਾਰ ਚੌਵੀ ਤੱਕ ਦਰਜ ਹੋਈਆਂ ਵੀਹ ਤੋਂ ਵੱਧ ਐਫ ਆਈ ਆਰਾਂ ਦਾ ਰਿਕਾਰਡ ਮੌਜੂਦ ਹੈ, ਜਿਨ੍ਹਾਂ 'ਚ ਕਤਲ, ਇਰਾਦਾ ਕਤਲ, ਲੁੱਟ ਖੋਹ ਅਤੇ ਧਮਕੀ ਦੇ ਕੇ ਵਸੂਲੀ ਵਰਗੇ ਗੰਭੀਰ ਮਾਮਲੇ ਸ਼ਾਮਲ ਨੇ। ਧਾਲੀਵਾਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਗੈਂਗਸਟਰ ਰਾਜਨੀਤੀ ਦੀ ਸ਼ੁਰੂਆਤ akali dal ਭਾਜਪਾ ਦੇ ਦਸ ਸਾਲ ਦੇ ਰਾਜ ਦੌਰਾਨ ਹੋਈ ਸੀ ਅਤੇ ਉਸੇ ਹੀ ਰਸਤੇ ਤੇ ਅੱਜ akali dal ਮੁੜ ਪੈਰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ aam aadmi party ਦੀ bhagwant mann ਸਰਕਾਰ ਇਸ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵੇਗੀ। ਉਹਨਾਂ ਕਿਹਾ ਕਿ ਪੰਜਾਬ ਦੀ ਧਰਤੀ ਤੇ ਗੈਂਗਸਟਰਾਂ ਰਾਹੀਂ ਸਿਆਸਤ ਨਹੀਂ ਕਰਨ ਦੇਵਾਂਗੇ। ਜਿਹੜਾ ਵੀ ਧਮਕੀਆਂ ਦੇ ਕੇ ਵੋਟ ਲਵੇਗਾ ਜਾਂ ਕਾਨੂੰਨ ਤੋੜੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ, ਚਾਹੇ ਕੋਈ ਵੀ ਪਾਰਟੀ ਉਸ ਦੀ ਪਿੱਠ ਤੇ ਕਿਉਂ ਨਾ ਖੜੀ ਹੋਵੇ। ਧਾਲੀਵਾਲ ਨੇ ਪੰਜਾਬ ਪੁਲਿਸ ਦੀ ਸਰਾਹਨਾ ਕਰਦਿਆਂ ਕਿਹਾ ਕਿ ਪੁਲਿਸ ਗੈਂਗਸਟਰਵਾਦ ਖਿਲਾਫ ਡਟ ਕੇ ਲੜ ਰਹੀ ਹੈ ਅਤੇ ਅਦਾਲਤ 'ਚ ਪੇਸ਼ੀ ਦੌਰਾਨ ਸਾਰੇ ਤੱਥ ਸਾਹਮਣੇ ਆ ਜਾਣਗੇ। ਅੰਤ ਵਿੱਚ ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਦੁਬਾਰਾ ਅੰਧੇਰੇ ਦੌਰ ਵੱਲ ਨਹੀਂ ਜਾਣਾ ਚਾਹੁੰਦੇ ਅਤੇ aam aadmi party ਪੰਜਾਬ ਨੂੰ ਸ਼ਾਂਤ, ਸੁਰੱਖਿਅਤ ਅਤੇ ਵਿਕਾਸਸ਼ੀਲ ਰਾਜ ਬਣਾਉਣ ਲਈ ਵਚਨਬੱਧ ਹੈ।
ਤੇਰਾਂ ਤੋਂ ਲੈ ਕੇ ਹੁਣ ਤੱਕ ਚੌਵੀ ਤੱਕ ਆ ਮੈਨੂੰ ਲੱਗਦਾ ਵੀਹ ਤੋਂ ਵੱਧ ਪਰਚੇ ਆ ਉਸ ਬੰਦੇ ਦੇ ਉੱਤੇ, ਗੈਂਗਸਟਰ ਦੇ ਉੱਤੇ, ਜਿਹਦੀ ਇਹ ਪਤਨੀ ਹੈ।
ਕੀ ਨਾਂ ਜੀ ਉਹਦਾ?
ਅੰਮ੍ਰਿਤਪਾਲ ਸਿੰਘ ਬਾਠ ਸਭ ਨੂੰ ਪਤਾ, ਮੈਨੂੰ ਕਿ ਦੱਸਣ ਦੀ ਲੋੜ ਹੈ ਕੋਈ? ਆ ਮੇਰੇ ਕੋਲ ਸਭ ਹਰ ਐਫ ਆਈ ਆਰ the number ਆ, ਮੇਰੇ ਕੋਲ ਡੇਟ ਹੈ। ਕਤਲਾਂ ਦੇ ਪਰਚੇ ਆ ਜਾਂ ਤਿੰਨ ਸੌ ਸੱਤ ਦੇ ਪਰਚੇ ਆ, ਲੁੱਟਾਂ ਖੋਹਾਂ ਦੇ ਪਰਚੇ ਆ। ਕੀ ਚਾਹੁੰਦੇ ਆਪਾਂ? akali dal ਕੀ ਚਾਹੁੰਦਾ ਕਿ ਪੰਜਾਬ ਨੂੰ ਸੁੱਟ ਦਈਏ ਉਹਨਾਂ ਦੇ ਅਗਾੜੀ, ਪੰਜਾਬ ਨੂੰ ਦੁਬਾਰਾ ਉੱਥੇ ਧੱਕ ਦਈਏ? ਇਹ ਇਜਾਜ਼ਤ ਨਹੀਂ ਦਿਆਂਗੇ ਸਰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਗੈਂਗਸਟਰ ਰਾਹੀਂ ਪੋਲਿਟਿਕਸ ਉਹ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਹਾਲੇ ਮੈਂ ਕੰਚਨਪ੍ਰੀਤ ਬਾਰੇ ਬਹੁਤ ਕੁਝ ਕਹਿਣਾ ਚਾਹੁੰਦਾ, ਪਰ ਮੈਂ ਮੈਨੂੰ ਪਤਾ ਕੱਲ ਦੇ ਉਹ ਪੁਲਿਸ ਦੇ ਰਸਤੇ ਵਿੱਚ ਨੇ, ਕੋਰਟ ਦੇ ਵਿੱਚ ਅੱਜ ਰਿਮਾਂਡ ਲਈ ਜਾਣਗੇ। ਤੁਹਾਡੇ ਕੋਲ ਸਭ ਚੀਜ਼ਾਂ ਆ ਜਾਣਗੀਆਂ, ਪੁਲਿਸ ਵਾਲੇ ਵੀ ਤੁਹਾਨੂੰ ਦੱਸਣਗੇ ਜਦੋਂ ਕੋਰਟ 'ਚ ਉਹਨਾਂ ਨੂੰ ਪੇਸ਼ ਕਰਨਗੇ ਕੀ ਕੀ ਉਹਨਾਂ ਦੇ ਦੋਸ਼ ਨੇ। ਬਸ ਮੇਰਾ ਤਾਂ ਸਵਾਲ ਇਹ ਹੈ ਸਰ ਕਿ ਪੰਜਾਬ akali dal ਚਾਹੁੰਦਾ ਕਿ ਗੈਂਗਸਟਰ ਦੇ ਰਾਹੀਂ ਉਹ ਆਪਣੀ ਖਤਮ ਹੋਈ ਸਿਆਸੀ ਜ਼ਮੀਨ ਮੁੜ ਕੇ ਪੰਜਾਬ ਤਿਆਰ ਕਰਨਾ ਚਾਹੁੰਦੇ ਆ। ਕਿ ਪੰਜਾਬ ਦੇ ਲੋਕਾਂ ਨੂੰ ਮਨਜ਼ੂਰ ਹੈ? ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਇਹ ਕੁਝ ਹੋਵੇ? ਕੋਈ ਪੰਜਾਬੀ ਨਹੀਂ ਇਹ ਚਾਹੁੰਦਾ ਸਰ। ਜਿਹੜੇ ਲੋਕਾਂ ਨੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ, ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫਿਰ ਕਤਲੋਗਾਰਤ ਸ਼ੁਰੂ ਹੋਵੇ। ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸੇ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਕਤਲ ਕੀਤਾ ਜਾਵੇ। ਤੁਸੀਂ ਯਾਰ ਵੋਟਾਂ ਲਈ ਪਹਿਲਾਂ ਵੀ ਵੋਟਾਂ ਵਾਸਤੇ ਮਰਜੀਵਰੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹ ਤੋਰਿਆ? ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੁਸੀਂ ਪੋਲਿਟਿਕਸ ਕੀਤੀ ਹੈ, ਹੁਣ ਤੁਸੀਂ ਦੁਬਾਰਾ ਚਾਹੁੰਦੇ ਹੋ? ਇਹ ਨਹੀਂ ਸਰ ਹੋਏਗਾ। ਗੈਂਗਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ, ਨਾ ਦੇਣ ਦਿੱਤਾ ਜਾਏਗਾ। ਔਰ ਕੰਚਨਪ੍ਰੀਤ ਇੱਕ ਧਾਰਮਿਕ ਧਰਮੀ ਫੌਜੀ ਦੀ ਬੇਟੀ ਹੈ, ਬੇਟੀ ਮੈਂ ਕਹਿੰਦਾ ਬੇਟੀ ਹੈ, ਪਰ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ ਕਿ ਇੱਕ ਨਾਮੀ ਇੱਕ ਵੱਡੇ ਗੈਂਗਸਟਰ ਦੀ ਪਤਨੀ ਹੈ? ਇਹ ਕਿਉਂ ਨਹੀਂ ਕਹਿੰਦੇ ਜੀ? ਦੱਸੋ ਪੰਜਾਬ ਦੇ ਲੋਕਾਂ ਨੂੰ। ਐਰਕਾ ਕਵਰਿੰਗ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ, ਸਤਾਈ ਚੋਂ ਕੈਂਡੀਡੇਟ ਬਣ ਜੂਗੀ। ਜਿਹੜੇ ਉਹ ਪੇਪਰ ਦਾਖਲ ਕਰਦੀ ਆ, ਉਹ ਚ ਵੀ ਕਿਤੇ ਆਪਣੇ ਪਤੀ ਦਾ ਨਾਂ ਨਹੀਂ ਦੱਸਦੀ।
ਅਗਲੀ ਖਬਰ ਸੰਗਰੂਰ ਤੋਂ ਹੈ, ਜਿੱਥੇ ਪੰਜਾਬ ਪੁਲਿਸ ਵੱਲੋਂ P R T C contract worker union ਦੇ ਦਸ ਮੈਂਬਰਾਂ ਖਿਲਾਫ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ। ਸ਼ੁੱਕਰਵਾਰ ਨੂੰ ਬੱਸ ਸਟੈਂਡ ਸੰਗਰੂਰ ਦੇ ਸਾਹਮਣੇ ਪ੍ਰਦਰਸ਼ਨ ਕਰਨ ਵਾਲੇ ਪੰਜਾਬ ਰੋਡਵੇਜ, ਪਨਬੱਸ ਅਤੇ P R T C contract worker union ਦੇ ਦਸ ਮੈਂਬਰਾਂ ਤੇ ਪੁਲਿਸ ਨੇ ਇਰਾਦਾ ਕਤਲ, ਡਿਊਟੀ 'ਚ ਵਿਘਨ ਪਾਉਣ ਸਮੇਤ ਕਈ ਗੰਭੀਰ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਦੋਸ਼ ਹੈ ਕਿ ਯੂਨੀਅਨ ਮੈਂਬਰਾਂ ਨੇ ਐਸਐਚਓ ਧੂਰੀ ਇੰਸਪੈਕਟਰ ਜਸਵੀਰ ਸਿੰਘ ਤੇ ਪੈਟਰੋਲ ਪਾ ਕੇ ਅੱਗ ਲਗਾਈ ਹੈ। ਮਾਮਲੇ 'ਚ ਨਾਮਜ਼ਦ ਸਾਰੇ ਮੁਲਾਜ਼ਮਾਂ ਨੂੰ ਧਰਨੇ ਸਥਾਨ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਸੰਬੰਧ ਥਾਣਾ ਸਿਟੀ ਧੂਰੀ ਵਿੱਚ ਐਸਐਚਓ ਇੰਸਪੈਕਟਰ ਜਸਵੀਰ ਦੇ ਬਿਆਨ ਦਰਜ ਕੀਤੇ ਗਏ ਕਿ ਸ਼ੁੱਕਰਵਾਰ ਸਵੇਰੇ ਸਾਢੇ ਅੱਠ ਵਜੇ ਯੂਨੀਅਨ ਦੇ ਅਹੁਦੇਦਾਰਾਂ ਤੇ ਵਰਕਰਾਂ ਨੇ ਬੱਸ ਸਟੈਂਡ ਦੇ ਅੰਦਰ ਖੜੀਆਂ ਸਰਕਾਰੀ ਬੱਸਾਂ ਨੂੰ ਬਾਹਰ ਸੜਕਾਂ ਤੇ ਰੋਕ ਦਿੱਤਾ, ਜਿਸ ਨਾਲ ਆਵਾਜਾਈ ਠੱਪ ਹੋ ਗਈ। ਪੁਲਿਸ ਤੇ ਸਿਵਲ ਪ੍ਰਸ਼ਾਸਨ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੈਟਰੋਲ ਦੀਆਂ ਬੋਤਲਾਂ ਕੱਢ ਕੇ ਖੁਦ ਤੇ ਛਿੜਕਣਾ ਸ਼ੁਰੂ ਕਰ ਦਿੱਤਾ ਅਤੇ ਆਤਮ ਹੱਤਿਆ ਕਰਨ ਦੀ ਧਮਕੀ ਦਿੱਤੀ। ਇਸ ਤੋਂ ਬਾਅਦ ਧਰਨਾ ਲਗਾ ਦਿੱਤਾ। ਇਸ ਦੌਰਾਨ ਕੁਝ ਯੂਨੀਅਨ ਦੇ ਵਰਕਰ ਬੱਸ ਦੀ ਛੱਤ ਤੇ ਚੜ੍ਹ ਕੇ ਸਰਕਾਰੀ ਸੰਪਤੀ ਤੇ ਪੈਟਰੋਲ ਛਿੜਕਣ ਲੱਗੇ। ਪੁਲਿਸ ਨੇ ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਪ੍ਰਦਰਸ਼ਨਕਾਰੀ ਨਹੀਂ ਮੰਨੇ। ਇਸ ਤੋਂ ਬਾਅਦ ਪੁਲਿਸ ਮੁਲਾਜ਼ਮ ਜਦੋਂ ਬੱਸ ਦੀ ਛੱਤ ਤੇ ਚੜ੍ਹੇ ਤਾਂ ਯੂਨੀਅਨ ਮੈਂਬਰਾਂ ਨੇ ਹੇਠਾਂ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਯੂਨੀਅਨ ਦੇ ਅਹੁਦੇਦਾਰਾਂ ਨੇ ਖੁਦ ਤੇ ਤੇਲ ਪਾ ਕੇ ਆਤਮ ਹੱਤਿਆ ਦਾ ਯਤਨ ਕੀਤਾ। ਉਕਤ ਯੂਨੀਅਨ ਆਗੂ ਸੁਖਜਿੰਦਰ ਸਿੰਘ ਨੇ ਇੰਸਪੈਕਟਰ ਤੇ ਵੀ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਅਚਾਨਕ ਲੱਗੀ ਅੱਗ ਨਾਲ ਵਰਦੀ, ਪੱਗ ਅਤੇ ਕੱਪੜੇ ਸੜ ਗਏ। ਨਾਲ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਤੁਰੰਤ ਅੱਗ ਬੁਝਾ ਦਿੱਤੀ। ਉਹਨਾਂ ਨੂੰ ਜ਼ਖਮੀ ਹਾਲਾਤ 'ਚ ਸਰਕਾਰੀ ਹਸਪਤਾਲ ਸੰਗਰੂਰ ਭਰਤੀ ਕਰਵਾਇਆ ਗਿਆ ਹੈ। ਦੋਸ਼ ਲਗਾਇਆ ਗਿਆ ਹੈ ਕਿ ਯੂਨੀਅਨ ਦੇ ਸਕੱਤਰ ਸੁਖਜਿੰਦਰ ਸਿੰਘ, ਉਪ ਪ੍ਰਧਾਨ ਰਮਨਦੀਪ ਸਿੰਘ ਉਰਫ ਰਮਣਾ, ਸਹਾਇਕ ਸਕੱਤਰ ਗੁਰਜੀਤ ਸਿੰਘ ਉਰਫ ਹੈਪੀ, ਉਪ ਪ੍ਰਧਾਨ ਰੁਪਿੰਦਰ ਸਿੰਘ ਉਰਫ ਫੌਜੀ, ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ ਮਨਪ੍ਰੀਤ ਸਿੰਘ, ਡਿੰਪਲ ਕੁਮਾਰ, ਜੋਰਾ ਸਿੰਘ, ਗੁਰਜੀਤ ਸਿੰਘ ਉਰਫ ਵਿੱਕੀ ਨੇ ਪੁਲਿਸ ਤੇ ਪੈਟਰੋਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਪੁਲਿਸ ਨੇ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ, ਜਾਨਲੇਵਾ ਹਮਲਾ ਕਰਨ ਦੇ ਚੱਲਦਿਆਂ ਉਕਤ ਦਸ ਵਿਅਕਤੀਆਂ ਖਿਲਾਫ ਤੇਈ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਹੈ। ਅਗਲੀ ਖਬਰ ਪੰਜਾਬੀ ਗਾਇਕ ਰਣਜੀਤ ਬਾਵਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਜਲੰਧਰ 'ਚ ਦਰਜ ਐਫ ਆਈ ਆਰ ਤੇ ਗਾਇਕ ਨੇ ਚੁੱਪੀ ਤੋੜੀ ਹੈ। ਮਸ਼ਹੂਰ ਪੰਜਾਬੀ ਗਾਇਕ ਰਣਜੀਤ ਬਾਵਾ ਨੇ ਆਪਣੇ ਪੁਰਾਣੇ ਗੀਤ ਕਸੂਰ ਨੂੰ ਲੈ ਕੇ ਮੁੜ ਉੱਠੇ ਵਿਵਾਦ ਤੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਬਾਵਾ ਨੇ ਕਿਹਾ ਹੈ ਕਿ ਉਹ ਇਹ ਗੀਤ ਪੰਜ ਸਾਲ ਪਹਿਲਾਂ ਹੀ ਆਪਣੇ ਚੈਨਲ ਤੋਂ ਡਿਲੀਟ ਕਰ ਚੁੱਕੇ ਨੇ, ਪਰ ਕੁਝ ਲੋਕ ਟੀ ਆਰ ਪੀ ਅਤੇ ਸਿਆਸੀ ਫਾਇਦੇ ਲਈ ਇਸ ਮਾਮਲੇ ਨੂੰ ਫਿਰ ਤਾਜ਼ਾ ਕਰ ਰਹੇ ਨੇ। ਉਹਨਾਂ ਨੇ ਸਪਸ਼ਟ ਕਿਹਾ ਹੈ ਕਿ ਉਹ ਕਿਸੇ ਵੀ ਧਰਮ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਕਦੇ ਇਰਾਦਾ ਨਹੀਂ ਰੱਖਦੇ। ਦੱਸ ਦਈਏ ਕਿ ਜਲੰਧਰ 'ਚ ਇਸ ਗੀਤ ਨੂੰ ਲੈ ਕੇ ਪੰਜ ਸਾਲ ਪਹਿਲਾਂ ਐਫ ਆਈ ਆਰ ਦਰਜ ਹੋਈ ਸੀ। ਇਸ ਮਾਮਲੇ 'ਚ ਰਣਜੀਤ ਬਾਵਾ ਦੇ ਨਾਲ-ਨਾਲ ਲੇਖਕ Veer Singh, music director Gurmoh, video director Dhiman productions ਅਤੇ ਬੁੱਲ ਅਠਾਰਾਂ ਕੰਪਨੀ ਤੇ ਵੀ ਸ਼ਿਕਾਇਤ ਦਰਜ ਕੀਤੀ ਗਈ ਸੀ। ਬਾਵਾ ਨੇ ਦੋਸ਼ ਲਾਇਆ ਹੈ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ, ਉਹੀ ਲੋਕ ਇਸ ਗੀਤ ਦੇ ਕਲਿੱਪ ਆਪਣੇ ਪੇਜਾਂ ਤੇ ਸਾਂਝੇ ਕਰਕੇ ਖੁਦ ਇਸ ਦਾ ਪ੍ਰਚਾਰ ਕਰ ਰਹੇ ਨੇ। ਗਾਇਕ ਦੇ ਮੁਤਾਬਕ ਬਿਨਾਂ ਕਾਰਨਾਂ ਇਸ ਮੁੱਦੇ ਨੂੰ ਬਾਰ-ਬਾਰ ਚੁੱਕ ਕੇ ਉਹਨਾਂ ਦੇ ਸ਼ੋਅ ਰੱਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਵਿਵਾਦ ਉਸ ਵੇਲੇ ਸ਼ੁਰੂ ਹੋਇਆ ਸੀ ਜਦੋਂ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਦੋਸ਼ ਲਾਇਆ ਸੀ ਕਿ ਕਸੂਰ ਗੀਤ 'ਚ ਹਿੰਦੂ ਧਰਮ ਸੰਬੰਧੀ ਟਿੱਪਣੀਆਂ ਨੇ। ਇਸ ਵਿਵਾਦ ਕਾਰਨ ਪਿਛਲੇ ਸਾਲ ਹਿਮਾਚਲ ਪ੍ਰਦੇਸ਼ ਦੇ ਬੱਦੀ 'ਚ ਹੋਣ ਵਾਲੇ ਰੈੱਡ ਕਰਾਸ ਮੇਲੇ 'ਚ ਬਾਵਾ ਦਾ ਸ਼ੋਅ ਵੀ ਰੱਦ ਕਰ ਦਿੱਤਾ ਗਿਆ ਸੀ, ਜਿਸ ਦਾ ਵਿਰੋਧ ਵਿਸ਼ਵ ਹਿੰਦੂ ਪ੍ਰੀਸ਼ਦ ਅਤੇ ਬਜਰੰਗ ਦਲ ਨੇ ਕੀਤਾ ਸੀ। ਬਾਵਾ ਨੇ ਉਸ ਸਮੇਂ ਵੀ ਨਾਰਾਜ਼ਗੀ ਜ਼ਾਹਰ ਕਰਦਿਆਂ ਕਿਹਾ ਸੀ ਕਿ ਕੁਝ ਲੋਕਾਂ ਨੇ ਸਿਆਸੀ ਹਿੱਤਾਂ ਲਈ ਇਸ ਮੁੱਦੇ ਨੂੰ ਧਾਰਮਿਕ ਰੂਪ ਦੇ ਦਿੱਤਾ ਹੈ ਅਤੇ ਕਲਾਕਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਅਗਲੀ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਇੱਕ ਨੂੰਹ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਗਏ ਨੇ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਸਥਿਤ ਨੰਗਲੀ ਦੀ ਰਹਿਣ ਵਾਲੀ ਹਰਵਿੰਦਰ ਕੌਰ ਨੇ ਆਪਣੇ ਸਹੁਰਾ ਪਰਿਵਾਰ ਤੇ ਕੁੱਟਮਾਰ ਦੇ ਦੋਸ਼ ਲਗਾਏ ਨੇ। ਇੰਨਾ ਹੀ ਨਹੀਂ, ਉਸ ਨਾਲ ਕੁੱਟਮਾਰ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੀੜਤਾ ਦਾ ਦੋਸ਼ ਹੈ ਕਿ ਉਸ ਨੂੰ ਜਾਤੀ ਸੂਚਕ ਟਿੱਪਣੀਆਂ ਵੀ ਕੀਤੀਆਂ ਗਈਆਂ ਨੇ। ਹਰਵਿੰਦਰ ਕੌਰ ਅਤੇ ਉਸ ਦੇ ਪਤੀ ਕਰਨਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵਿਆਹ ਨੂੰ ਲਗਭਗ ਚਾਰ ਸਾਲ ਹੋ ਚੁੱਕੇ ਨੇ। ਹਰਵਿੰਦਰ ਕੌਰ ਦਾ ਕਹਿਣਾ ਹੈ ਕਿ ਉਹ ਆਪਣੀ ਗਲੀ 'ਚ ਝਾੜੂ ਲਗਾ ਰਹੀ ਸੀ, ਉਦੋਂ ਉਸ ਦੀ ਸੱਸ, ਨਨਾਣ ਅਤੇ ਹੋਰ ਸਹੁਰਾ ਪਰਿਵਾਰ ਦੇ ਮੈਂਬਰਾਂ ਨੇ ਜਾਤੀ ਸੂਚਕ ਸ਼ਬਦ ਕਹੇ ਅਤੇ ਉਸ ਦੇ ਨਾਲ ਕੁੱਟਮਾਰ ਕੀਤੀ। ਹਰਵਿੰਦਰ ਅਨੁਸਾਰ ਉਸ ਦੀ ਭੈਣ ਵੀ ਮੌਕੇ ਤੇ ਮੌਜੂਦ ਸੀ ਅਤੇ ਵੀਡੀਓ ਬਣਾ ਰਹੀ ਸੀ। ਇਸ ਦੌਰਾਨ ਉਸ ਦੇ ਨਾਲ ਵੀ ਧੱਕਾ ਮੁੱਕੀ ਹੋਈ ਹੈ। ਦੂਜੇ ਪਾਸੇ ਸਹੁਰਾ ਪਰਿਵਾਰ ਨੇ ਆਪਣੇ ਤੇ ਲਗਾਏ ਗਏ ਦੋਸ਼ਾਂ ਨੂੰ ਨਕਾਰ ਦਿੱਤਾ ਹੈ। ਸਹੁਰੇ ਸੇਵਾ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਉਸਨੇ ਪਹਿਲਾਂ ਹੱਥੋਂ ਪਾਈ ਸ਼ੁਰੂ ਕੀਤੀ, ਨੂੰਹ ਨੇ ਉਸ ਨੂੰ ਗਲੇ ਤੋਂ ਫੜਿਆ, ਉਸ ਦੀ ਜੈਕਟ ਦੇ ਸਾਰੇ ਬਟਨ ਵੀ ਤੋੜ ਦਿੱਤੇ ਗਏ। ਹਰਵਿੰਦਰ ਕੌਰ ਅਧੂਰੀ ਗੱਲ ਦੱਸ ਕੇ ਝੂਠ ਇਲਜ਼ਾਮ ਲਗਾ ਰਹੀ ਹੈ।
ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ, ਮੇਰੇ ਹਸਬੈਂਡ ਦਾ ਨਾਮ। ਇਹ ਜੱਟ ਸਿੱਖ ਤੋਂ ਬਿਲੋਂਗ ਕਰਦੇ, ਮੈਂ ਛੋਟੀ ਜਾ ਕਾਸਟ ਤੋਂ ਬਿਲੋਂਗ ਕਰਦੀ ਹਾਂ, ਮਜਬੀ ਸਿੱਖ। ਮੈਂ ਬਾਹਰ ਝਾੜੂ ਲਾਉਣ ਡਈ, ਇਹ ਆਪਸ 'ਚ ਨਿੱਕੀ ਮੋਟੀ ਘਰ ਗੱਲਾਂ ਹੁੰਦੀਆਂ ਰਹਿੰਦੀਆਂ, ਬਸ ਲੰਘਣ ਡੇ, ਪਤਾ ਨਹੀਂ ਦਰਖਾਸ਼ ਗਏ ਤੇ ਪਹਿਲਾਂ ਕਿੱਥੇ ਗਏ ਸਾਨੂੰ ਨਹੀਂ ਪਤਾ, ਸਾਰੇ ਜਾਣੇ ਗਏ। ਮੈਂ ਝਾੜੂ ਲਾਉਂਦੇ ਲਾਉਂਦੇ ਮੈਨੂੰ ਕਹਿੰਦੇ ਕੁੱਤੀ, ਮਤਲਬ ਵੀ ਜਾਤ ਨੂੰ ਮੇਰੀ ਨੂੰ ਗਾਲ ਕੱਢ ਕੇ ਤੇ ਲੰਘਣ ਲੱਗੇ, ਤੇ ਬਾਅਦ 'ਚ ਮੈਂ ਉੱਠ ਗਈ। ਬਾਅਦ 'ਚ ਮੇਰੇ ਸਹੁਰੇ ਨੇ ਮੈਨੂੰ ਗਲੋਂ ਫੜ ਲਿਆ, ਮੇਰੀਆਂ ਨਣਾਨਾਂ ਨੇ ਤੇ ਮੇਰੀ ਸੱਸ ਨੇ ਮੈਨੂੰ ਕੁੱਟ ਮਾਰ ਕੀਤੀ ਤੇ ਮੇਰੀ ਜਾਤ ਨੂੰ ਬਹੁਤ ਮੇਰੀ ਮਤਲਬ ਗਾਲ ਮੰਦਾ ਕੀਤਾ ਇਹਨਾਂ ਨੇ, ਮੇਰੀ ਜਾਤ ਮਤਲਬ ਜਾਤੀ ਕੀਤੀ ਇਹਨਾਂ ਨੇ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਕਿੰਨੇ ਬੱਚੇ ਨੇ?
ਚਾਰ ਸਾਲ ਹੋ ਗਏ ਮੇਰੀ ਮੈਰਿਜ ਨੂੰ, ਲਵ ਮੈਰਿਜ ਸਾਡੀ। ਤੇ ਮਤਲਬ ਇਹ ਕਹਿੰਦੇ ਕਿ ਸਾਡਾ ਮੁੰਡਾ ਖਾ ਲਿਆ, ਤੂੰ ਛੋਟੀ ਜਾਤ ਦੀ ਆ, ਤੈਨੂੰ ਕੱਢਣਾ ਘਰੋਂ ਬਾਹਰ। ਮੇਰੀਆਂ ਦੋ ਬੇਟੀਆਂ, ਇੱਕ ਢਾਈ ਸਾਲ ਦੀ ਬੇਟੀ ਆ, ਇੱਕ ਅੱਠ ਮਹੀਨਿਆਂ ਦੀ ਬੇਟੀ ਆ।
ਘਰ ਵਾਲਾ ਸਹਿਮਤ ਤੁਹਾਡੇ ਨਾਲ?
ਘਰ ਵਾਲਾ ਹਾਂਜੀ ਮੇਰੇ ਨਾਲ ਬਿਲਕੁਲ ਸਹਿਮਤ ਆ। ਨਹੀਂ, ਇਹਨਾਂ ਦਾ ਸਾਡਾ ਵੱਖਰਾ ਕੰਮ ਆ, ਡੰਗਰ ਰੱਖੇ ਅਸੀਂ, ਡੇਅਰੀ ਦਾ ਕੰਮ ਆ। ਹਾਂਜੀ, ਸਾਨੂੰ ਜਗ੍ਹਾ ਵੱਖਰੀ ਦਿੱਤੀ। ਕਹਿੰਦੇ ਹੁਣ ਗਾਲਾਂ ਕੱਢ ਕੇ ਗਈਆਂ ਵੀ ਤੈਨੂੰ ਇਸ ਘਰ ਚੋਂ ਕੱਢਣਾ ਆਇਆ ਸੀ, ਤੂੰ ਛੋਟੀ ਜਾਤ ਦੀ ਆ, ਤੈਨੂੰ ਹੀ ਘਰ ਚੋਂ ਕੱਢਣਾ ਵਾ ਬਸ। ਹਾਂਜੀ, ਵੀਡੀਓ ਬਣਾਈ ਹੈ, ਮੇਰੀ ਸਿਸਟਰ ਆਈ ਸੀ, ਉਹਨੇ ਫਿਰ ਮੈਂ ਰੌਲਾ ਪਾਇਆ, ਮੈਂ ਵੀਡੀਓ ਬਣਾ, ਫਿਰ ਉਹਨੇ ਵੀਡੀਓ ਬਣਾਈ, ਉਹਨੂੰ ਵੀ ਇਹਨਾਂ ਨੇ ਬਹੁਤ ਗਾਲ ਮੰਦਾ ਕੀਤਾ, ਉਹਨੂੰ ਵੀ ਇਹਨਾਂ ਨੇ ਮਾਰਿਆ, ਉਹਨੇ ਫਿਰ ਵੀਡੀਓ ਬਣਾਈ, ਮੇਰੇ ਕੋਲ ਵੀਡੀਓ ਪ੍ਰੂਫ ਸਭ ਕੁਝ ਹੈਗਾ ਇਹਨਾਂ ਦਾ।
ਉਹਨੂੰ ਵੀ ਕੁੱਟਿਆ ਗਾ?
ਹਾਂਜੀ, ਉਹਨੂੰ ਵੀ ਕੁੱਟਿਆ ਵਾ ਤੇ ਉਹ ਰੋੜੇ ਇੱਟੇ ਵੀ ਸਾਡੇ ਘਰ ਚਲਾਏ। ਮੇਰੀ ਛੋਟੀ ਜਿਹੀ ਬੇਟੀ ਬਾਹਰ ਖਲੋਤੀ ਸੀ, ਉਹਨੂੰ ਵੀ ਨੀ ਇਹਨਾਂ ਦੇਖਿਆ। ਮੇਰੀ ਨਣਾਨਾਂ ਨੇ ਬੜੇ ਰੋੜੇ ਇੱਟੇ ਚਲਾਏ, ਸਭ ਵੀਡੀਓ ਹੈਗੀ ਹੈ ਮੇਰੇ ਕੋਲ।
ਮਤਲਬ ਵੀ ਅ, ਸਹੁਰੇ ਪਰਿਵਾਰ ਨਾਲ ਕੀਤਾ।
ਹਾਂਜੀ ਹਾਂਜੀ, ਬਸ ਅਸੀਂ ਦੋਨੋਂ ਆਪਣੇ ਜੀ ਵਧੀਆ ਰਹਿੰਦੇ ਪਏ ਬੱਚਿਆਂ ਦੇ ਨਾਲ। ਬਸ ਇਹਨਾਂ ਨੇ ਇਸੇ ਗੱਲ ਤੋਂ ਵੀ ਤੂੰ ਛੋਟੀ ਕਾਸਟ ਦੀ ਆ, ਤੈਨੂੰ ਘਰੋਂ ਕੱਢਣਾ ਵਾ, ਤੇ ਬਸ ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ, ਮੇਰੇ ਖਰੂਣ ਵੀ ਮਾਰੇ, ਮਤਲਬ ਖਿੱਚ ਬਾਈ, ਕੱਪੜੇ ਵੀ ਵੇਖੋ ਮੇਰੇ। ਮੰਗ ਕਰਦੀ ਕਿ ਮੈਂ ਇਹਨਾਂ ਤੋਂ ਸਾਰਿਆਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ। ਮੇਰੇ ਪਾਪਾ ਵੀ ਨਹੀਂ ਹੈਗੇ, ਮੇਰਾ ਬ੍ਰਦਰ ਵੀ ਨਹੀਂ ਹੈਗਾ, ਇਸ ਕਰਕੇ ਮੈਨੂੰ ਨੀਵਾਂ ਦਿਖਾਉਂਦੀ ਵੀ ਇਹਦਾ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ।